ਹਾਂਜੀ, ਕੀ ਤੁਸੀਂ ਚਾਹੁੰਦੇ ਹੋ ਤੁਹਾਡੀ ਆਧਾਰ ਕਾਰਡ ਵਾਲੀ ਫੋਟੋ ਜਿਹੜੀ ਹੈ ਇੰਸਟਾਗ੍ਰਾਮ ਵਾਲੀ ਫੋਟੋ ਵਰਗੀ ਹੋ ਜਾਵੇ? ਤਾਂ ਇਸ ਫੇਸ ਵਾਸ਼ ਨੂੰ ਡੇਲੀ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ। ਚਾਹੇ ਤੁਸੀਂ ਇਹਨੂੰ ਫੇਸ ਵਾਸ਼ ਦਾ ਨਾਮ ਦੇ ਦਿਓ, ਚਾਹੇ ਤੁਸੀਂ ਇਹਨੂੰ ਫੇਸ਼ੀਅਲ ਦਾ ਨਾਮ ਦੇ ਦਿਓ, ਬਹੁਤ ਹੀ ਵਧੀਆ ਤੇ ਬਹੁਤ ਹੀ ਪਾਵਰਫੁਲ ਰੈਮਡੀ ਤੁਹਾਡੇ ਲਈ ਲੈ ਕੇ ਆਈ ਹਾਂ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਦੇ ਹੋ ਜਾਂ ਫੇਸ ਤੇ ਲਗਾ ਕੇ ਰੱਖਦੇ ਹੋ, ਜਾਂ ਤੁਸੀਂ ਮਤਲਬ ਕਿ ਦਸ ਪੰਦਰਾਂ ਮਿੰਟਾਂ ਨੂੰ ਲਗਾ ਕੇ ਉਸ ਤੋਂ ਬਾਅਦ ਫੇਸ ਨੂੰ ਵਾਸ਼ ਕਰਦੇ ਹੋ, ਤੁਹਾਡਾ ਕਾਲਾਪਨ ਜਿਹੜਾ ਧੁੱਪ ਦੀ ਵਜ੍ਹਾ ਨਾਲ ਆਇਆ ਹੋਵੇਗਾ ਉਹ ਵੀ ਖਤਮ ਹੋ ਜਾਵੇਗਾ। ਚਿਹਰੇ ਤੇ ਟੈਨਿੰਗ ਹੈ, ਚਿਹਰੇ ਤੇ ਝੁਰੜੀਆਂ ਨੇ, ਚਿਹਰੇ ਦੀਆਂ ਛਾਈਆਂ ਬਹੁਤ ਭੈੜੀਆਂ ਲੱਗ ਰਹੀਆਂ ਨੇ, ਚਿਹਰੇ ਤੇ ਪਿਗਮੈਂਟੇਸ਼ਨ ਹੈ, ਛੋਟੇ ਛੋਟੇ ਦਾਗ ਧੱਬੇ ਨੇ ਜਾਂ ਚਿਹਰੇ ਤੇ ਨੂਰ ਨਹੀਂ ਹੈਗਾ, ਤੇ ਇਸ ਫੇਸ ਪੈਕ ਨੂੰ potato face pack, potato facial, potato face wash, ਠੀਕ ਹੈ, ਆਲੂ ਦੇ ਨਾਲ ਤਿੰਨ ਚੀਜ਼ਾਂ ਬਣ ਕੇ ਰੈਡੀ ਹੋ ਜਾਂਦੀਆਂ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦਾ ਵੀ ਨਾਮ ਦੇ ਸਕਦੇ ਹੋ। ਹਫਤੇ 'ਚ ਅਗਰ ਤੁਸੀਂ ਤਿੰਨ ਚਾਰ ਵਾਰੀ ਜਾਂ ਤੁਸੀਂ ਡੇਲੀ ਵੀ ਇਸਤੇਮਾਲ ਕਰਦੇ ਹੋ ਤਾਂ ਤੁਹਾਡਾ ਚਿਹਰਾ ਜਿਹੜਾ ਹੈ ਨਾ ਸੂਰਜ ਵਾਂਗ, ਜਿਵੇਂ ਲਿਸ਼ਕਾ ਸੂਰਜ ਮਾਰਦਾ ਨਾ ਧੁੱਪ ਵਿੱਚ, ਇਸ ਤਰੀਕੇ ਨਾਲ ਤੁਹਾਡਾ ਚਿਹਰਾ ਮਾਰੇਗਾ। ਹਾਂਜੀ, ਇਹਨੂੰ ਬਣਾਉਣ ਲਈ ਚੱਲਦੇ ਹਾਂ ਪਹਿਲਾਂ ਆਪਣੀ ਕਿਚਨ ਵਿੱਚ। ਕਿਚਨ 'ਚ ਨਹੀਂ, ਮੈਂ ਤੁਹਾਨੂੰ ਇੱਥੇ ਹੀ ਦੱਸਦੀ ਹਾਂ ਅੱਜ। ਕਿਚਨ 'ਚ ਜਾਣ ਨੂੰ ਰਹਿਣ ਹੀ ਦਿੰਦੇ ਹਾਂ, ਗਰਮੀ ਬਹੁਤ ਹੈ, ਹਨਾ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਕਿਸ ਤਰੀਕੇ ਨਾਲ ਇਹ ਬਣਾਉਣੀ ਰੈਮਡੀ। ਤੇ ਉਸ ਲਈ ਆਪਾਂ ਕੀ ਲਿਆ ਹੈ? ਆਪਾਂ ਲਿਆ ਹੈ ਆਲੂ ਦਾ ਰਸ, ਠੀਕ ਹੈ ਜੀ। ਆਲੂ ਜਿਹੜਾ ਮੈਂ ਕੱਦੂਕਸ ਕਰਕੇ ਉਹਦਾ ਲੈ ਲਿਆ ਰਸ। ਤੇ ਆਹ ਦੇਖੋ ਸਭ ਤੇ ਆਲੂ ਦੇ ਰਸ ਵਿੱਚ ਖਾਸ ਜਿਹੜੀ ਚੀਜ਼ ਹੁੰਦੀ ਉਹ ਹੁੰਦੀ ਹੈ ਇਹਦੇ ਵਿੱਚ ਜਿਹੜਾ ਇਹਦਾ ਸਟਾਰਚ ਹੁੰਦਾ ਨਾ ਆਲੂ ਦਾ, ਉਹ ਹੁੰਦਾ ਸਭ ਤੋਂ ਵਧੀਆ, ਠੀਕ ਹੈ। ਇਹਦੇ ਨਾਲ ਕਰੀਮ ਵੀ ਬਣ ਕੇ ਰੈਡੀ ਹੋ ਜਾਂਦੀ ਹੈ। ਇਹ ਸਭ ਤੋਂ ਵਧੀਆ ਹੁੰਦਾ ਸਾਡੇ ਫੇਸ ਲਈ। ਇਹਦੇ ਨਾਲ ਸਾਡੇ ਫੇਸ ਦੀ ਬਲੀਚਿੰਗ ਵੀ ਹੋ ਜਾਂਦੀ ਹੈ। ਜਿਹੜੀ ਆਪਾਂ ਕੈਮੀਕਲ ਵਾਲੀ ਬਲੀਚ ਕਰਦੇ ਹਾਂ ਨਾ, ਬਿਲਕੁਲ ਨਾ ਕਰਿਆ ਕਰੋ। ਇਸ ਤਰੀਕੇ ਨਾਲ ਕੱਚੇ ਆਲੂ ਦਾ ਰਸ ਕੱਢ ਕੇ ਤੁਸੀਂ ਆਪਣੇ ਚਿਹਰੇ ਤੇ ਲਗਾ ਲਿਆ ਕਰੋ, ਤੁਹਾਡੀ ਬਲੀਚ ਵੀ ਹੋ ਜਾਵੇਗੀ ਔਰ ਤੁਹਾਡਾ ਚਿਹਰਾ ਵੀ ਇੱਕਦਮ ਨਿਖਰ ਜਾਏਗਾ। ਇੱਥੇ ਲਿਆ ਜੀ ਆਪਾਂ ਆਲੂ ਦਾ ਰਸ, ਜਿੰਨਾ ਕਿ ਤੁਹਾਨੂੰ ਚਾਹੀਦਾ ਉਨਾ ਕੁ ਤੁਸੀਂ ਇੱਥੇ ਆਲੂ ਦਾ ਰਸ ਲੈਣਾ ਹੈ। ਤੇ ਇਹਦੇ ਵਿੱਚ ਕੀ ਪਾਣਾ ਉਹ ਤੁਹਾਡੇ ਨਾਲ ਮੈਂ ਦੱਸਦੀ ਹਾਂ ਤੁਹਾਨੂੰ, ਇੱਕ ਮਿੰਟ। ਆਲੂ ਦੇ ਰਸ ਦੇ ਵਿੱਚ ਪਾਣਾ ਤੁਸੀਂ ਚਾਵਲਾਂ ਦਾ ਆਟਾ। ਹਾਂਜੀ, ਚਾਵਲਾਂ ਦਾ ਆਟਾ ਜਿਹੜਾ ਹੁੰਦਾ ਨਾ ਸਕਿਨ ਲਈ ਬਹੁਤ ਵਧੀਆ ਹੁੰਦਾ, ਸਕਿਨ ਨੂੰ ਇੱਕਦਮ ਕੋਰੀਅਨ ਟਾਈਪ ਸਕਿਨ ਕਰ ਦਿੰਦਾ ਹੈ, ਸਕਿਨ ਦੀ ਸਾਰੀ ਗੰਦਗੀ ਜਿਹੜੀ ਰਿਮੂਵ ਕਰ ਦਿੰਦਾ ਹੈ, ਸਕਰਬ ਵੀ ਕਰ ਦਿੰਦਾ ਹੈ ਔਰ ਸਕਿਨ ਨੂੰ ਸਾਫ਼ ਵੀ ਕਰ ਦਿੰਦਾ। ਸਕਿਨ ਦੀ ਸਾਰੀ ਟੈਨਿੰਗ ਜਿਹੜੀ ਰਿਮੂਵ ਕਰਨ 'ਚ ਬਹੁਤ ਕਾਰਗਰ ਹੈ। ਸਕਿਨ ਤੁਹਾਡੀ ਲਿਸ਼ਕਣ ਲੱਗ ਜਾਏਗੀ ਜਿੱਦਾਂ ਕਿ ਕੋਰੀਅਨ ਲੋਕਾਂ ਦੀ ਲਿਸ਼ਕਦੀ ਹੈ, ਠੀਕ ਹੈ। ਮੇਰੀ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਮੈਂ ਇਹ ਵਾਲੇ ਫੇਸ ਵਾਸ਼ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਸ ਮਤਲਬ ਕਿ ਸਮਰ ਫੇਸ਼ੀਅਲ ਫੇਸ ਵਾਸ਼ ਬਹੁਤ ਹੀ ਕਾਰਗਰ ਫੇਸ ਵਾਸ਼ ਨੇ, ਠੀਕ ਹੈ। ਤੁਸੀਂ ਡੇਲੀ ਕਰਕੇ ਆਪਣੇ ਚਿਹਰੇ ਨੂੰ ਚਮਕਾ ਸਕਦੇ ਹੋ। ਫਿਰ ਤੁਸੀਂ ਕੀ ਲੈਣਾ, ਓਨਾ ਹੀ ਤੁਸੀਂ ਪਾ ਲੈਣਾ ਇਹਦੇ ਵਿੱਚ ਬੇਸਣ, ਠੀਕ ਹੈ। ਅੱਧਾ ਚਮਚ ਪਾਇਆ ਮੈਂ ਇੱਥੇ ਚਾਵਲਾਂ ਦਾ ਆਟਾ, ਅੱਧਾ ਚਮਚ ਪਾਇਆ ਇੱਥੇ ਬੇਸਣ, ਠੀਕ ਹੈ। ਦੋ ਚਮਚ ਹੋਣੇ ਨੇ ਆਲੂ ਦੇ ਰਸ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਕੀ ਪਾਣਾ ਹੈ? ਹਨੀ ਥੋੜਾ ਜਿਹਾ ਲੈਣਾ ਹੈ। ਹਨੀ ਹਨੀ ਜਿਹੜਾ ਹੁੰਦਾ ਸਾਡੀ ਸਕਿਨ ਦੇ ਜਿਹੜੇ ਦਾਗ ਧੱਬੇ ਹੁੰਦੇ ਨੇ, ਸਕਿਨ ਦੇ ਦਾਗ ਧੱਬਿਆਂ ਨੂੰ ਠੀਕ ਕਰਨ ਵਿੱਚ ਬਹੁਤ ਵਧੀਆ ਹੁੰਦਾ ਹੈ। ਤੇ ਦੋ ਤਿੰਨ ਬੂੰਦਾਂ ਇੱਥੇ ਲੈ ਲਈਆਂ ਨੇ ਆਪਾਂ ਹਨੀ ਦੀਆਂ, ਠੀਕ ਹੈ। ਬਸ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਿਕਸ ਕਰ ਲੈਣਾ। ਤੁਸੀਂ ਚਾਹੋ ਤਾਂ ਸਟੋਰ ਕਰਕੇ ਰੱਖ ਸਕਦੇ ਹੋ। ਆਲੂ ਦਾ ਰਸ ਆਪਾਂ ਸਟੋਰ ਨਹੀਂ ਕਰ ਸਕਦੇ ਕਿਉਂਕਿ ਇਹ ਕਾਲਾ ਪੈ ਜਾਂਦਾ ਥੋੜ੍ਹੀ ਦੇਰ ਬਾਅਦ। ਤੇ ਤੁਸੀਂ ਚਾਵਲਾਂ ਦਾ ਆਟਾ ਔਰ ਜੋ ਹੈਗਾ ਨਾ ਵੇਸਣ, ਉਹਨੂੰ ਮਿਕਸ ਕਰਕੇ ਕਿਸੇ ਵੀ ਡੱਬੀ ਵਿੱਚ ਰੱਖ ਸਕਦੇ ਹੋ। ਡੇਲੀ ਤੁਸੀਂ ਇਸਤੇਮਾਲ ਕਰੋ ਇਸ ਤਰੀਕੇ ਨਾਲ। ਅਗਰ ਤੁਸੀਂ ਸਵੇਰੇ ਬਣਾ ਕੇ ਰੱਖ ਲੈਂਦੇ ਹੋ, ਸਵੇਰ ਦਾ ਸ਼ਾਮ ਤੱਕ ਚੱਲ ਜਾਏਗਾ, ਉਹ ਕੋਈ ਚੱਕਰ ਨਹੀਂ ਹੈਗਾ। ਸਵੇਰੇ ਬਣਾ ਕੇ ਰੱਖ ਲਓ ਤੇ ਤਿੰਨ ਟਾਈਮ ਤੁਸੀਂ ਆਪਣੇ ਫੇਸ ਨੂੰ ਇਹਦੇ ਨਾਲ ਵਾਸ਼ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਆਪਣੇ ਸਕਿਨ ਤੇ ਲਗਾਉਣਾ ਹੈ, ਠੀਕ ਹੈ। ਤੇ ਤੁਸੀਂ ਸਵੇਰੇ ਵੀ ਕਰੋ, ਸ਼ਾਮ ਨੂੰ ਵੀ ਕਰੋ, ਦੁਪਹਿਰ ਨੂੰ ਵੀ ਕਰੋ। ਡੇਲੀ ਕਰੋਗੇ ਤਾਂ ਸਭ ਤੋਂ ਵਧੀਆ ਗੱਲ ਹੈ। ਅਗਰ ਡੇਲੀ ਤੁਹਾਡੇ ਕੋਲ ਨਹੀਂ ਕਰ ਹੁੰਦਾ, ਹਫਤੇ ਦੇ ਵਿੱਚ ਚਾਰ ਵਾਰੀ ਤਾਂ ਕਰੋ, ਠੀਕ ਹੈ। ਤੇ ਤੁਹਾਡੀ ਸਕਿਨ ਜਿਹੜੀ ਹੈ ਇੱਕਦਮ ਮਤਲਬ ਕਿ ਗੋਰੀ ਚਿੱਟੀ ਰਹੇਗੀ, ਕੋਈ ਵੀ ਧੁੱਪ ਦਾ ਨੁਕਸਾਨ ਜਿਹੜਾ ਹੁੰਦਾ ਚਿਹਰੇ ਤੇ ਉਹ ਬਿਲਕੁਲ ਵੀ ਨਹੀਂ ਹੋਵੇਗਾ। ਜਦੋਂ ਵੀ ਤੁਸੀਂ ਕਿੱਧਰੋਂ ਆਉਂਦੇ ਹੋ ਜਾਂ ਬਾਜ਼ਾਰੋਂ ਆਉਂਦੇ ਹੋ ਜਾਂ ਕਿਤੋਂ ਵੀ ਆਉਂਦੇ ਹੋ, ਚਿਹਰੇ ਤੇ ਬਹੁਤ ਹੀ ਟੈਨਿੰਗ ਜਿਹੀ ਹੋ ਜਾਂਦੀ ਹੈ ਨਾ, ਚਿਹਰਾ ਇੱਕਦਮ ਕਾਲਾ ਤੇ ਇੱਕਦਮ ਭੱਦਾ ਜਿਹਾ ਹੋ ਜਾਂਦਾ। ਇਸ ਤਰੀਕੇ ਨਾਲ ਇਹ ਵਾਲੇ ਜਿਹੜੇ ਫੇਸ਼ੀਅਲ ਫੇਸ ਵਾਸ਼ ਹੁੰਦੇ ਨੇ ਨਾ, ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਇਹਦੇ ਨਾਲ ਵਾਸ਼ ਕਰਿਆ ਕਰੋ ਤਾਂ ਜੋ ਤੁਹਾਡੀ ਸਕਿਨ ਦੀ ਜਿਹੜੀ ਡਿਸ ਕਲਰਿੰਗ ਹੋਈ ਹੁੰਦੀ ਉਹ ਠੀਕ ਹੋ ਜਾਵੇ ਔਰ ਜਿਹੜੀ ਧੂੜ ਮਿੱਟੀ ਜੰਮ ਜਾਂਦੀ ਹੈ ਉਹ ਜਿਹੜੀ ਸਾਰੀ ਹੀ ਰਿਮੂਵ ਹੋ ਜਾਵੇ ਔਰ ਜਿਹੜਾ ਧੁੱਪ ਦੀ ਵਜ੍ਹਾ ਨਾਲ ਟੈਨਿੰਗ ਆਈ ਹੁੰਦੀ ਹੈ ਉਹ ਸਾਰੀ ਹੀ ਠੀਕ ਹੋ ਜਾਵੇ। ਇਸ ਤਰੀਕੇ ਨਾਲ ਤੁਸੀਂ ਆਪਣੀ ਨੈਕ ਤੇ ਵੀ ਕਰੋ, ਨਹਾਉਣ ਤੋਂ ਪਹਿਲਾਂ ਵੀ ਤੁਸੀਂ ਕਰ ਸਕਦੇ ਹੋ ਤੇ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਆਪਣੇ ਹੱਥਾਂ ਤੇ, ਆਪਣੇ ਪੈਰਾਂ ਤੇ ਕਰ ਸਕਦੇ ਹੋ, ਆਪਣੀ ਬੋਡੀ ਤੇ ਕਿਸੇ ਵੀ ਪਾਰਟ ਤੇ ਤੁਸੀਂ ਇਹ ਵਾਲਾ ਜਿਹੜਾ ਫੇਸ ਵਾਸ਼ ਹੈ ਇਹ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਹੁੰਦਾ ਹੈ। ਇਸ ਤਰੀਕੇ ਨਾਲ ਤੁਸੀਂ ਪੰਜ ਮਿੰਟ ਆਪਣੇ ਚਿਹਰੇ ਤੇ ਮਸਾਜ ਕਰਨੀ ਹੈ। ਅਗਰ ਜ਼ਿਆਦਾ ਤੁਹਾਡਾ ਚਿਹਰਾ ਖਰਾਬ ਹੋਇਆ ਨਾ, ਫਿਰ ਤੁਸੀਂ ਦਸ ਤੋਂ ਪੰਦਰਾਂ ਮਿੰਟ ਇਸ ਪੈਕ ਨੂੰ ਲਗਾ ਕੇ ਰੱਖੋ, ਉਸ ਤੋਂ ਬਾਅਦ ਚਿਹਰੇ ਨੂੰ ਵਾਸ਼ ਕਰਿਓ, ਫਿਰ ਦੇਖਿਓ ਚਿਹਰਾ ਤੁਹਾਡਾ ਕਿੰਨਾ ਖੂਬਸੂਰਤ ਤੇ ਕਿੰਨਾ ਮੁਲਾਇਮ ਤੇ ਕਿੰਨਾ ਗੋਰਾ ਚਿੱਟਾ ਹੋ ਜਾਵੇਗਾ, ਠੀਕ ਹੈ। ਇਹ ਹੁੰਦਾ ਹੈ ਕਿ ਮਤਲਬ ਕਿ ਡੇਲੀ ਕਰੋ ਤੁਸੀਂ ਇਹ ਚੀਜ਼ਾਂ ਨੂੰ ਤਾਂ ਹੀ ਹੁੰਦਾ। ਜੇ ਆਪਾਂ ਕਹੀਏ ਵੀ ਇੱਕ ਵਾਰ ਜਾਂ ਦੋ ਵਾਰ ਕਰਨ ਵਿੱਚ ਥੋੜ੍ਹੀ ਅਸਰ ਹੋ ਜਾਏਗਾ, ਠੀਕ ਹੈ। ਵੈਸੇ ਤਾਂ ਇਹ ਸਫਾ ਆਪਣੇ ਚਿਹਰੇ ਦੀ ਸਫਾਈ ਪਹਿਲੀ ਵਾਰ ਵਿੱਚ ਹੀ ਕਰ ਦਿੰਦੇ, ਪਰ ਜੇ ਜ਼ਿਆਦਾ ਤੁਸੀਂ ਰਿਜ਼ਲਟ ਵਧੀਆ ਲੈਣਾ ਚਾਹੁੰਦੇ ਹੋ, ਆਧਾਰ ਕਾਰਡ ਵਾਲੀ ਫੋਟੋ ਜਿਹੜੀ ਹੁੰਦੀ ਇੰਸਟਾਗ੍ਰਾਮ ਵਿੱਚ ਬਦਲਣਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਡੇਲੀ ਕਰੋ। ਤੁਸੀਂ ਦੇਖ ਹੀ ਸਕਦੇ ਹੋ ਜਿਹੜੀ ਆਧਾਰ ਕਾਰਡ ਵਾਲੀ ਫੋਟੋ ਹੁੰਦੀ ਕਿੰਨੀ ਭੱਦੀ ਤੇ ਕਿੰਨੀ ਗੰਦੀ ਜਿਹੀ ਹੁੰਦੀ ਹੈ ਨਾ, ਤੇ ਜਿਹੜੀ ਇੰਸਟਾਗ੍ਰਾਮ ਦੀਆਂ ਹੁੰਦੀਆਂ ਨੇ ਉਹਨੂੰ ਦੇਖ ਕੇ ਰੂਹ ਖੁਸ਼ ਹੁੰਦੀ ਕਿ ਕਿੰਨੀਆਂ ਸੋਹਣੀਆਂ ਤਸਵੀਰਾਂ ਨੇ, ਤੇ ਉਸ ਤਸਵੀਰਾਂ ਵਰਗਾ ਹੀ ਤੁਹਾਡਾ ਕਲਰ ਹੋ ਜਾਵੇਗਾ ਅਗਰ। ਤੇ ਹਾਂਜੀ, ਪੰਜ ਮਿੰਟ ਮੈਂ ਮਸਾਜ ਕੀਤੀ ਹੈ ਤੇ ਫੇਸ ਨੂੰ ਮੈਂ ਵਾਸ਼ ਕਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਨਿਖਾਰ ਆ ਗਿਆ ਚਿਹਰੇ ਤੇ। ਅਗਰ ਤੁਹਾਡੇ ਜ਼ਿਆਦਾ ਪ੍ਰੋਬਲਮ ਹੈ ਤਾਂ ਤੁਸੀਂ ਪੰਦਰਾਂ ਮਿੰਟ ਇਹਨੂੰ ਲਗਾ ਕੇ ਰੱਖੋ ਇਸ ਫੇਸ ਪੈਕ ਨੂੰ ਬਣਾ ਕੇ, ਤੇ ਤੁਹਾਡਾ ਚਿਹਰਾ ਜਿਹੜਾ ਇੱਕਦਮ ਨਿਖਰ ਜਾਵੇਗਾ, ਇੱਕਦਮ ਸਕਿਨ ਜਿਹੜੀ ਹੈ ਨਾ ਗੋਰੀ ਚਿੱਟੀ ਹੋ ਜਾਵੇਗੀ। ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ, ਸਕਿਨ ਦੀਆਂ ਛਾਈਆਂ ਜਿਹੜੀਆਂ ਨੇ ਉਹ ਠੀਕ ਕਰੇਗਾ, ਸਕਿਨ ਤੇ ਦਾਗ ਧੱਬੇ ਨੇ ਉਹਨੂੰ ਰਿਮੂਵ ਕਰੇਗਾ ਅਗਰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਹੈ ਜਾਂ ਐਲਰਜੀ ਹੈ, ਸਾਰੀ ਹੀ ਇਹ ਠੀਕ ਕਰਨ ਵਿੱਚ ਕਾਰਗਰ ਹੈ। ਪੋਟੈਟੋ ਜੂਸ ਜਿਹੜਾ ਹੁੰਦਾ, ਸਾਡੀ ਸਕਿਨ ਨੂੰ ਨਾ ਇੱਕਦਮ ਨੈਚੁਰਲ ਜਿਹੜਾ ਨਾ ਗਲੋਇੰਗ ਕਰ ਦਿੰਦਾ। ਨੈਚੁਰਲ ਸਕਿਨ ਜਿਹੜੀ ਹੈ ਸਾਡੀ, ਇੱਕਦਮ ਟੈਕਸਚਰ ਹੀ ਚੇਂਜ ਹੋ ਜਾਂਦਾ ਹੈ। ਜਿੱਦਾਂ ਕਿ ਆਪਾਂ ਕਰਦੇ ਹਾਂ ਵਿਆਹ ਸ਼ਾਦੀ ਤੇ ਜਾਣ ਤੋਂ ਪਹਿਲਾਂ ਆਪਾਂ ਕਈ ਵਾਰ ਹੁੰਦਾ ਨਾ ਸਾਨੂੰ ਵੀ ਆਪਾਂ ਬਲੀਚ ਕਰ ਲਈਏ, ਤੇ ਉਹ ਬਲੀਚਾਂ ਜਿਹੜੀਆਂ ਹੁੰਦੀਆਂ ਨੇ ਸਿਰਫ ਥੋੜ੍ਹੀ ਦੇਰ ਵਾਸਤੇ ਹੁੰਦੀਆਂ ਨੇ, ਉਸ ਤੋਂ ਬਾਅਦ ਚਿਹਰਾ ਤੁਹਾਡਾ ਬਿਲਕੁਲ ਖਰਾਬ ਹੋ ਜਾਂਦਾ, ਚਿਹਰੇ ਤੇ ਰੈਡਨੈਸ ਹੋ ਜਾਂਦੀ, ਚਿਹਰਾ ਕਾਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਕਰਕੇ ਤੁਸੀਂ ਇਹਦਾ ਇਸਤੇਮਾਲ ਕਰਦੇ ਰਿਹਾ ਕਰੋ, ਵਿਆਹ ਹੋਵੇ ਚਾਹੇ ਨਾ ਹੋਵੇ, ਸ਼ਾਦੀ ਹੋਵੇ ਚਾਹੇ ਨਾ ਹੋਵੇ, ਕਿਸੇ ਦੀ ਕੋਈ ਪਾਰਟੀ ਵਗੈਰਾ ਹੋਵੇ ਚਾਹੇ ਨਾ ਹੋਵੇ, ਤੁਸੀਂ ਆਪਣੀ ਸਕਿਨ ਦੀ ਕੇਅਰ ਜਿਹੜੀ ਉਹ ਕਰਦੇ ਰਿਹਾ ਕਰੋ। ਜ਼ਰੂਰੀ ਨਹੀਂ ਹੈਗਾ ਆਪਾਂ ਕਿਸੇ ਨੂੰ ਦਿਖਾਉਣ ਵਾਸਤੇ ਹੀ ਜੇ ਵਿਆਹ ਸ਼ਾਦੀ ਤੇ ਜਾਣਾ ਹੈ ਤੇ ਉਦੋਂ ਹੀ ਆਪਾਂ ਆਪਣੀ ਸਕਿਨ ਦੀ ਕੇਅਰ ਕਰਨੀ ਹੈ ਕਿ ਦੂਸਰਿਆਂ ਨੂੰ ਆਪਾਂ ਦੱਸੀਏ ਕਿ ਸਾਡੀ ਸਕਿਨ ਕਿੰਨੀ ਸੋਹਣੀ ਹੈ। ਆਪਾਂ ਨੂੰ ਖੁਦ ਵੀ ਆਪਣੀ ਸਕਿਨ ਦੀ ਕੇਅਰ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਆਪਣੇ ਆਪ ਨੂੰ ਖੂਬਸੂਰਤ ਲੱਗਾਂਗੇ ਤੇ ਸਾਡਾ ਜਿਹੜਾ ਅੰਦਰ ਦੀ ਐਨਰਜੀ ਹੈ ਨਾ ਹੋਰ ਵਧੇਗੀ, ਹੋਰ ਸਾਨੂੰ ਮਤਲਬ ਕਿ ਵਧੀਆ ਲੱਗੇਗਾ, ਜ਼ਿੰਦਗੀ ਜੀਵਨ ਦਾ ਮਜ਼ਾ ਆਏਗਾ, ਕੰਮਾਂ ਕਾਰਾਂ ਵਿੱਚ ਵੀ ਮਨ ਲੱਗੇਗਾ। ਕਿਤੇ ਵੀ ਅਸੀਂ ਜਾਂਦੇ ਹਾਂ ਫਰੈਂਡ ਸਰਕਲ ਵਿੱਚ, ਅਸੀਂ ਇੱਕਦਮ ਮਤਲਬ ਕਿ ਮੁਰਝਾਇਆ ਚਿਹਰਾ ਲੈ ਕੇ ਨਹੀਂ ਜਾਣਾ ਹੈਗਾ ਜਾਂ ਮੁਰਝਾਏ ਚਿਹਰੇ ਦੇ ਨਾਲ ਗੱਲਬਾਤ ਨਹੀਂ ਕਰਨੀ, ਪੂਰੇ ਕੰਫਰਟੇਬਲ ਹੋਵੇ ਸਾਡੇ ਵਿੱਚ ਤੇ ਅਸੀਂ ਉਸ ਤਰੀਕੇ ਨਾਲ ਗੱਲਬਾਤ ਕਰੀਏ, ਠੀਕ ਹੈ। ਤੇ ਸਾਡੇ ਵਿੱਚ ਐਨਰਜੀ ਜਿਹੜੀ ਹੈ ਉਹ ਬਿਲਕੁਲ ਲੋ ਨਹੀਂ ਹੋਣੀ ਚਾਹੀਦੀ। ਐਨਰਜੀ ਨੂੰ ਬਰਕਰਾਰ ਰੱਖਣ ਲਈ ਸਾਨੂੰ ਚਾਹੀਦਾ ਸਾਡੀ ਸਕਿਨ ਨੂੰ ਖੂਬਸੂਰਤ ਰੱਖਣਾ। ਤੇ ਇਹਨਾਂ ਜਿਹੜੇ ਮੈਂ ਤੁਹਾਡੇ ਨਾਲ ਜਿਹੜੇ ਫੇਸ ਵਾਸ਼ ਜਾਂ ਫੇਸ਼ੀਅਲ ਜਾਂ ਫੇਸ ਸਕਰਬ ਜਿਹੜੇ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ, ਬਹੁਤ ਵਧੀਆ ਹੁੰਦੇ ਨੇ। ਤੁਸੀਂ ਵੀ ਇਹਨਾਂ ਨੂੰ ਕਰਨਾ ਸ਼ੁਰੂ ਕਰ ਦਿਵੋ, ਸਕਿਨ ਤੁਹਾਡੀ ਬਿਲਕੁਲ ਚਮਕ ਜਾਏਗੀ, ਇੱਕਦਮ ਦਮਕ ਜਾਏਗੀ, ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਕਿੱਥੋਂ ਤੁਸੀਂ ਦੇਖ ਰਹੇ ਹੋ, ਕਿਹੜੀ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ, ਆਪਣੀ ਜਗ੍ਹਾ ਦਾ ਨਾਮ ਜ਼ਰੂਰ ਲਿਖਣਾ, ਆਪਣਾ ਨਾਮ ਜ਼ਰੂਰ ਲਿਖਣਾ। ਇਸੇ ਤਰ੍ਹਾਂ ਹੀ ਤੁਹਾਡੇ ਜਿਹੜੇ ਕਮੈਂਟ ਪੜ੍ਹ ਕੇ ਨਾ ਮੈਨੂੰ ਹੋਰ ਵਧੀਆ ਲੱਗਦਾ ਹੈ, ਹੋਰ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਕਿ ਤੁਹਾਡੇ ਨਾਲ ਸੋਹਣੇ ਸੋਹਣੇ ਫੇਸ ਪੈਕ ਜਿਹੜੇ ਨੇ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਜੋ ਤੁਸੀਂ ਵੀ ਕੁਦਰਤ ਦੇ ਨਾਲ ਜੁੜੋ, ਕੁਦਰਤੀ ਖੂਬਸੂਰਤੀ ਦੇ ਨਾਲ ਜੁੜੋ, ਠੀਕ ਹੈ ਜੀ। ਤੇ ਤੁਹਾਡਾ ਜਿਹੜਾ ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ ਮੈਨੂੰ ਮੋਟੀਵੇਟ ਕਰਦਾ ਹੈ। ਪੈਸਾ ਪੂਸਾ ਤਾਂ ਇਹਦਾ ਕੋਈ ਮਿਲਦਾ ਨਹੀਂ ਹੈਗਾ ਲਾਈਕ ਕਮੈਂਟ ਦਾ, ਪਰ ਹਾਂ ਮੈਨੂੰ ਇੱਕਦਮ ਖੁਸ਼ੀ ਜ਼ਰੂਰ ਮਿਲਦੀ ਹੈ, ਮੈਨੂੰ ਉਤਸ਼ਾਹ ਜ਼ਰੂਰ ਮਿਲਦਾ ਹੈ ਕਿ ਮੇਰੇ ਫਰੈਂਡਸ ਜਿਹੜੇ ਨੇ ਮੇਰੀ ਵੀਡੀਓ ਦੇਖ ਰਹੇ ਨੇ ਔਰ ਸੋਹਣੇ ਸੋਹਣੇ ਕਮੈਂਟ ਤੇ ਲਾਈਕ ਕਰ ਰਹੇ ਨੇ। ਇਸੇ ਤਰ੍ਹਾਂ ਹੀ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤੇ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਔਰ ਸੋਹਣੇ ਸੋਹਣੇ ਆਪਣੀ ਸਕਿਨ ਤੇ ਫੇਸ ਵਾਸ਼, ਫੇਸ ਪੈਕ ਲਗਾ ਲਗਾ ਕੇ ਤੁਸੀਂ ਵੀ ਇੱਕ